ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਗੁਰਪ੍ਰੀਤ ਸਿੰਘ ਚੌਹਾਨ। ਪਿਛਲੇ ਦਿਨੀ ਮੈਂ ਇੱਕ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਕਿ ਕਨੇਡਾ ਆਉਣ ਵਾਲੇ ਦਿਨਾਂ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਬੈਨ ਲਾਊਗਾ ਜਾਂ ਘੱਟ ਕਰ ਦੂਗਾ। ਤੇ ਮਾਰਕ ਮਿਲਰ ਜਿਹੜੇ ਇਮੀਗ੍ਰੇਸ਼ਨ ਮੰਤਰੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਵੀ ਹੁਣ ਸਾਡੇ ਵਾਸਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਉਹ ਕਾਫੀ ਸਰਦਰਦੀ ਬਣ ਚੁੱਕੇ ਆ, ਉਹਨਾਂ ਦੀ ਸੰਖਿਆ ਬਹੁਤ ਵੱਧ ਗਈ ਆ, ਉਹਦੇ ਕਰਕੇ ਉਹਨਾਂ ਨੂੰ ਰੁਜ਼ਗਾਰ ਤੇ ਰੈਜੀਡੈਂਸ਼ੀਅਲ ਜਿਹੜਾ ਹੈਗਾ ਸਟੇ ਵਾਸਤੇ ਬਹੁਤ ਸਮੱਸਿਆ ਨਾਲ ਜੂਝਣਾ ਪੈ ਰਿਹਾ। ਤੇ ਉਹਨਾਂ ਨੇ ਕਿਹਾ ਸੀ ਵੀ ਇਸ ਤੇ ਅਸੀਂ ਵਿਚਾਰ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਛ ਨਾ ਕੁਛ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਨੂੰ ਲੈ ਕੇ ਨਵੀਂ ਅਨਾਉਂਸਮੈਂਟ ਕਰਾਂਗੇ।
Ensure international students are set up for success in Canada. Enough is enough. If provinces and territories cannot do this, we will do it for them, and they will not like the bluntness of the instruments that we use.
ਤੇ ਕੱਲ ਉਹੀ ਹੋਇਆ, ਮਾਰਕ ਮਿਲਰ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਤਿੰਨ ਮੇਜਰ ਜਿਹੜੀਆਂ ਹੈਗੀਆਂ ਚੇਂਜਸ ਕਰਤੀਆਂ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੂੰ ਲੈ ਕੇ। ਤੇ ਮੈਂ ਸਮਝਦਾ ਵੀ ਕਾਫੀ ਵੱਡੀਆਂ ਜਿਹੜੀਆਂ ਹੈਗੀਆਂ ਇਹ ਚੇਂਜਸ ਕੀਤੀਆਂ, ਜਿਨ੍ਹਾਂ ਨਾਲ ਕਿ ਵੱਡੇ ਲੈਵਲ ਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਤੇ ਉਹਨਾਂ ਤੇ ਸਿੱਧੇ ਜਾਂ ਅਸਿੱਧੇ ਤੌਰ ਤੇ ਅਸਰ ਹੋਊਗਾ। ਪਹਿਲੀ ਕੰਡੀਸ਼ਨ ਕੀ ਹੈ? ਪਹਿਲੀ ਕੰਡੀਸ਼ਨ ਇਹ ਆ ਵੀ ਉਹਨਾਂ ਨੇ ਦੋ ਹਜ਼ਾਰ ਚੌਵੀ ਦਾ ਕੋਟਾ ਨਿਰਧਾਰਤ ਕਰਤਾ ਕਿ ਸਿਰਫ ਤਿੰਨ ਲੱਖ ਸੱਠ ਹਜ਼ਾਰ ਸਟੂਡੈਂਟ ਨੂੰ ਹੀ ਅਸੀਂ ਜਿਹੜਾ ਹੈਗਾ ਸਟੱਡੀ ਪਰਮਿਟ ਦੇਵਾਂਗੇ। ਉਹਦੇ ਵਿੱਚ ਕੀ ਆ, ਵਰਲਡ ਦੇ ਵਿੱਚੋਂ ਸਿਰਫ ਤਿੰਨ ਲੱਖ ਸੱਠ ਹਜ਼ਾਰ ਸਟੂਡੈਂਟ ਕਨੇਡਾ ਆਉਣਗੇ, ਤੇ ਜਿਹੜੇ ਵਿੱਚ ਤਿੰਨ ਲੱਖ ਸੱਠ ਹਜ਼ਾਰ ਦੇ ਵਿੱਚੋਂ ਹੁਣ ਪੰਜਾਬ ਦੇ ਕਿੰਨੇ ਹਿੱਸੇ ਆਉਂਦੇ ਆ ਸਟੂਡੈਂਟ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਕਹਿਣ ਦਾ ਮਤਲਬ ਕਿ ਅੱਗੇ ਛੇ ਸਾਢੇ ਛੇ ਬੈਂਡ ਵਾਲਾ ਹਰੇਕ ਜਿਹੜਾ ਸਟੂਡੈਂਟ ਕਨੇਡਾ ਚਲਾ ਜਾਂਦਾ ਸੀ, ਸੌਖਾ ਉਹਨੂੰ ਵੀਜ਼ਾ ਮਿਲ ਜਾਂਦਾ ਸੀ। ਪਰ ਹੁਣ ਜਿਹੜਾ ਹੈਗਾ ਇਮੀਗ੍ਰੇਸ਼ਨ ਬਹੁਤ ਸਾਰੀਆਂ ਚੀਜ਼ਾਂ ਨੂੰ ਵਾਚ ਕਰੂਗਾ, ਕਹਿ ਲਓ ਵੀ ਬਹੁਤ ਜਿਹੜੇ ਹੈਗੇ ਵੀਜ਼ੇ ਦੀ ਦਰ ਉਹ ਘਟਾ ਦੂਗੀ, ਹਰੇਕ ਦਾ ਵੀਜ਼ਾ ਜਿਹੜਾ ਸਟੱਡੀ ਵੀਜ਼ਾ ਨਹੀਂ ਲੱਗਣਾਗਾ। ਦੂਜਾ ਵੱਡਾ ਬਦਲਾਅ ਇਹ ਕਰਤਾ ਕਿ ਉਹਨਾਂ ਨੇ ਜਿਹੜੇ ਪ੍ਰਾਈਵੇਟ ਕਾਲਜ ਸੀਗੇ, ਜਿਹੜੇ ਸਟੂਡੈਂਟ ਪ੍ਰਾਈਵੇਟ ਕਾਲਜ 'ਚ ਦਾਖਲਾ ਲੈਂਦੇ ਸੀਗੇ ਜਾਂ ਪ੍ਰਾਈਵੇਟ ਕਾਲਜ 'ਚ ਜਾ ਕੇ ਪੜ੍ਹਦੇ ਸੀਗੇ, ਤੇ ਉਹਨਾਂ ਨੂੰ ਅੱਗੇ ਬਰਾਬਰ ਦੀਆਂ ਸਹੂਲਤਾਂ ਮਿਲਦੀਆਂ ਸੀ। ਪਰ ਹੁਣ ਜਿਹੜਾ ਇਮੀਗ੍ਰੇਸ਼ਨ ਮੰਤਰੀ ਨੇ ਇਹ ਕਹਿਤਾ ਵੀ ਜਿਹੜੇ ਸਟੂਡੈਂਟ ਪ੍ਰਾਈਵੇਟ ਕਾਲਜਾਂ 'ਚ ਪੜ੍ਹਨਗੇ ਉਹਨਾਂ ਨੂੰ ਅਸੀਂ ਵਰਕ ਪਰਮਿਟ ਨਹੀਂ ਦੇਵਾਂਗੇ, ਭਾਵ ਇੱਕ ਸਾਲ ਦਾ ਜਾਂ ਦੋ ਸਾਲ ਦਾ ਵਰਕ ਪਰਮਿਟ ਉਹਨਾਂ ਨੂੰ ਹੁਣ ਨਹੀਂ ਮਿਲੂਗਾ। ਇਸ ਕਰਕੇ ਜਿਹੜੇ ਅੱਗੇ ਕੀ ਹੁੰਦਾ ਸੀਗਾ, ਪ੍ਰਾਈਵੇਟ ਕਾਲਜ ਦੋ ਚਾਰ ਦੁਕਾਨਾਂ ਬਣਾ ਕੇ ਜਾਂ ਛੋਟੀ ਬਿਲਡਿੰਗ ਦੇ ਵਿੱਚ ਪ੍ਰਾਈਵੇਟ ਕਾਲਜ ਖੋਲ੍ਹ ਲਏ ਜਾਂਦੇ ਸੀ ਤੇ ਮੋਟਾ ਕਮਿਸ਼ਨ ਜਿਹੜਾ ਹੈਗਾ ਜਿਹੜੇ ਹੈਗੇ ਏਜੰਟਾਂ ਨੂੰ ਦਿੰਦੇ ਸੀ ਤੇ ਏਜੰਟ ਧੜਾ ਧੜ ਉਹਨਾਂ ਦੇ ਵਿੱਚ ਐਡਮਿਸ਼ਨਾਂ ਕਰਾਉਂਦੇ ਸੀਗੇ। ਤੇ ਸਰਕਾਰ ਨੇ ਮੈਂ ਕਹਿੰਦਾ ਵੀ ਇਹ ਬਹੁਤ ਵੱਡਾ ਵਧੀਆ ਕਦਮ ਚੱਕਿਆ ਕਿ ਜਿਹੜੇ ਜਿਹੜੇ ਉੱਥੋਂ ਦੇ ਸਰਕਾਰੀ ਕਾਲਜ ਸੀਗੇ ਉਹਨਾਂ ਨੂੰ ਮਾਨਤਾ ਦਿੱਤੀ ਆ ਵੀ ਤੁਸੀਂ ਉਹਨਾਂ ਦੇ ਵਿੱਚ ਪੜ੍ਹੋ ਤਾਂ ਹੀ ਤੁਹਾਨੂੰ ਸਹੂਲਤਾਂ ਮਿਲਣਗੀਆਂ।
ਇਸ ਕਰਕੇ ਬਹੁਤ ਵੱਡਾ ਬਦਲਾਅ ਹੋਇਆ, ਜਿਹਦੇ ਨਾਲ ਕੀ ਆ ਜਿਹੜੇ ਹੈਗੇ ਆ ਉਹ ਸਟੂਡੈਂਟਾਂ ਨੂੰ ਜਿਹੜਾ ਹੈਗਾ ਚੰਗੇ ਕਾਲਜਾਂ 'ਚ ਪੜ੍ਹਨ ਦਾ ਜਿਹੜਾ ਮੌਕਾ ਮਿਲੂਗਾ। ਅਤੇ ਅੱਗੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਦੋਂ ਪੜ੍ਹਨ ਜਾਂਦੇ ਸੀ, ਉਹਨਾਂ ਦੀ ਖੱਜਲ ਖੁਆਰੀ ਵੀ ਹੁੰਦੀ ਸੀਗੀ, ਜਾਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਸੀਗਾ ਵੀ ਤੁਸੀਂ ਆਪਦੀ ਸਟੱਡੀ ਡੈਫਰ ਕਰਾ ਲਓ, ਵੀ ਇਹ ਇਨਟੇਕ 'ਚ ਤਾਂ ਸਾਡੇ ਕੋਲ ਸਟੂਡੈਂਟ ਬਹੁਤ ਜ਼ਿਆਦਾ ਹੋ ਗਏ, ਤੁਸੀਂ ਅਗਲੇ ਇਨਟੇਕ 'ਚ ਚਲੇ ਜਾਓ, ਅਤੇ ਬਹੁਤ ਖੱਜਲ ਖੁਆਰੀ ਹੁੰਦੀ ਸੀ ਸਟੂਡੈਂਟਾਂ ਦੀ। ਹੁਣ ਉਹ ਬਚ ਜੂਗੀ। ਤੀਜਾ ਵੱਡਾ ਬਦਲਾਅ ਇਹ ਕਰਤਾ ਕਿ ਅੱਗੇ ਪਲੱਸ ਟੂ ਵਾਲਾ ਜਵਾਕ ਕਨੇਡਾ ਜਾ ਵੜਦਾ ਸੀਗਾ, ਜਾ ਕੇ ਅੱਗੇ ਆਪਦੇ ਸਪਾਊਸ ਦਾ ਵੀਜ਼ਾ ਅਪਲਾਈ ਕਰ ਦਿੰਦਾ ਸੀ, ਸਪਾਊਸ ਓਪਨ ਵਰਕ ਪਰਮਿਟ 'ਤੇ ਜਿਹੜਾ ਹੈਗਾ ਉਹਦਾ ਘਰ ਵਾਲਾ ਜਾਂ ਘਰ ਵਾਲੀ ਕਨੇਡਾ ਜਾ ਕੇ ਕੰਮ ਕਰ ਸਕਦੇ ਸੀ। ਪਰ ਹੁਣ ਸਰਕਾਰ ਨੇ ਕਹਿ ਤਾ ਵੀ ਜਿਹੜੇ ਅੰਡਰ ਗ੍ਰੈਜੂਏਟ ਕੋਰਸ ਕਰਨ ਜਾ ਰਹੇ ਆ, ਕਨੇਡਾ ਪੜ੍ਹਨ ਆ ਰਹੇ ਆ ਵਿਦਿਆਰਥੀ, ਉਹਨਾਂ ਦੇ ਘਰ ਵਾਲੇ ਜਾਂ ਘਰ ਵਾਲੇ ਨੂੰ ਵੀਜ਼ਾ ਨਹੀਂ ਮਿਲੂਗਾ। ਭਾਵ ਕੀ ਆ ਵੀ ਓਪਨ ਸਪਾਊਸ ਵਰਕ ਪਰਮਿਟ 'ਤੇ ਉਹਨਾਂ ਦੇ ਘਰ ਵਾਲੇ ਜਾਂ ਘਰ ਵਾਲੀ ਨਹੀਂ ਆਉਣਗੇ। ਹੁਣ ਇਹਦਾ ਮਤਲਬ ਕੀ ਹੋਇਆ? ਜਿਹੜੇ ਆਈਲੈਟਸ ਵਿਆਹ ਹੁੰਦੇ ਸੀਗੇ ਵੀ ਕਈ ਜਿਹੜੇ ਵਿਦਿਆਰਥੀ ਜਾਂ ਮੁੰਡਾ ਜਾਂ ਕੁੜੀ ਜਿਨ੍ਹਾਂ ਦੀ ਪਹੁੰਚ ਨਹੀਂ ਹੁੰਦੀ ਸੀ ਕਨੇਡਾ ਫੀਸਾਂ ਭਰਨ ਦੀ, ਉਹ ਮੁੰਡਾ ਜਾਂ ਕੁੜੀ ਵਾਲੇ ਰਾਜੀ ਕਰ ਲੈਂਦੇ ਵੀ ਤੁਸੀਂ ਭਰ ਦਿਓ ਅਤੇ ਇਹ ਇਹ ਉੱਥੇ ਜਾ ਕੇ ਵੀ ਤੁਹਾਨੂੰ ਸੱਦ ਲੂ। ਉਹ ਹੁਣ ਕੰਮ ਜਿਹੜਾ ਹੈਗਾ ਆਈਲੈਟਸ ਵਿਆਹ ਵਾਲਾ ਬੰਦ ਹੋ ਗਿਆ ਬਿਲਕੁਲ। ਅਤੇ ਹੁਣ ਉਹਦੇ ਨਾਲ ਕੀ ਆ ਵੀ ਉਹਦੇ ਨਾਲ ਪਲੱਸ ਟੂ ਵਾਲੇ ਜਿਹੜੇ ਜਵਾਕ ਸੀਗੇ, ਸਿਰਫ ਇਹੀ ਸੋਚਦੇ ਸੀ ਵੀ ਅਸੀਂ ਕਨੇਡਾ ਜਾ ਕੇ ਪੜ੍ਹਨਾ, ਉਹ ਉਹਨਾਂ ਦਾ ਹੁਣ ਦਰਵਾਜ਼ਾ ਬੰਦ ਹੋ ਚੁੱਕਾ। ਹੁਣ ਕਿਹੜੇ ਜਿਹੜੇ ਹੈਗੇ ਆ ਸਟਰੀਮ ਵਾਲੇ ਜਾਂ ਕਿਹੜੇ ਜਿਹੜੇ ਹੈਗੇ ਆ ਸਟੂਡੈਂਟ ਆ ਜਿਹੜੇ ਓਪਨ ਸਪਾਊਸ ਵਰਕ ਪਰਮਿਟ 'ਤੇ ਆਪਦੇ ਸਪਾਊਸ ਨੂੰ ਸੱਦ ਸਕਦੇ ਆ? ਉਹਦੇ 'ਚ ਸਰਕਾਰ ਨੇ ਕਹਿ ਤਾ ਵੀ ਜਿਹੜੇ ਮਾਸਟਰ ਡਿਗਰੀ ਕਰਦੇ ਆ ਜਵਾਕ ਜਾਂ ਪੀ ਐਚ ਡੀ 'ਚ ਕੋਰਸ ਲੈਣਗੇ, ਪੀ ਐਚ ਡੀ ਕਰਨਗੇ ਜਾਂ ਪ੍ਰੋਫੈਸ਼ਨਲ ਕੋਰਸ ਨਰਸਿੰਗ ਜਾਂ ਲਾਅ ਦੇ ਵਿੱਚ ਐਡਮਿਸ਼ਨ ਲੈਣਗੇ, ਉਹਨਾਂ ਦੇ ਹੀ ਸਪਾਊਸ ਨੂੰ ਕਨੇਡਾ ਆਉਣ ਦੀ ਇਜਾਜ਼ਤ ਆ। ਉਹਨਾਂ ਦੇ ਸਪਾਊਸ ਨੂੰ ਹੀ ਓਪਨ ਵਰਕ ਪਰਮਿਟ ਮਿਲੂਗਾ, ਦੂਜਿਆਂ ਨੂੰ ਨਹੀਂ ਮਿਲੂਗਾ। ਅਤੇ ਇਹਦਾ ਮਤਲਬ ਹੋਇਆ ਕਿ ਹੁਣ ਜਿਹੜਾ ਆਈਲੈਟਸ ਵਾਲਾ ਕੰਮ ਸੀਗਾ ਉਹ ਪੰਜਾਬ 'ਚ ਬਿਲਕੁਲ ਬੰਦ ਹੋ ਜਾਣਾ, ਕਿਉਂਕਿ ਪਹਿਲੀ ਗੱਲ ਤਾਂ ਇਹ ਆ ਵੀ ਹਰੇਕ ਸਟੂਡੈਂਟ ਨੂੰ ਵੀਜ਼ਾ ਨਹੀਂ ਮਿਲਣਾ ਗਾ, ਕਿਉਂਕਿ ਵੀਜ਼ੇ ਦੀ ਜਿਹੜੀ ਦਰ ਹੈਗੀ ਤਿੰਨ ਲੱਖ ਸੱਠ ਹਜ਼ਾਰ ਸਟੂਡੈਂਟ ਉਹਨਾਂ ਨੇ ਵਰਲਡ 'ਚੋਂ ਬੁਲਾਉਣਾ ਅਤੇ ਪੰਜਾਬ ਦੇ ਹਿੱਸੇ ਬਹੁਤ ਘੱਟ ਆਉਣਗੇ। ਇਸ ਕਰਕੇ ਹਰੇਕ ਸਟੂਡੈਂਟ ਨੂੰ ਵੀਜ਼ਾ ਨਹੀਂ ਮਿਲਣਾ ਗਾ, ਰਿਜੈਕਸ਼ਨ ਜਿਹੜੀ ਦਰ ਹੈ ਵੀਜ਼ਿਆਂ ਦੀ ਉਹ ਵੱਧ ਜੂਗੀ। ਦੂਜਾ ਇਹ ਆ ਵੀ ਜਿਹੜੇ ਪਲੱਸ ਟੂ ਜਾਣਗੇ ਉਹਨਾਂ ਨੂੰ ਫਾਇਦਾ ਤਾਂ ਕੋਈ ਹੋਣਾ ਨਹੀਂ ਗਾ, ਕਿਉਂਕਿ ਉਹਨਾਂ ਦੇ ਸਪਾਊਸ ਤਾਂ ਆ ਨਹੀਂ ਸਕਣਗੇ। ਜਿਹੜਾ ਉਹ ਵਿਦਿਆਰਥੀ ਜਾਣਗੇ ਜਿਹੜੇ ਸਿਰਫ ਪੜ੍ਹਨ ਹੀ ਜਾ ਰਹੇ ਆ, ਜਿਨ੍ਹਾਂ ਨੇ ਪੜ੍ਹ ਕੇ ਸਟੱਡੀ ਕੰਪਲੀਟ ਕਰਕੇ ਵਾਪਸ ਆਉਣਾ, ਸਿਰਫ ਉਹ ਹੀ ਜਾਣਗੇ ਹੁਣ, ਕਿਉਂਕਿ ਹੋਰ ਤਾਂ ਉਹਨਾਂ ਦਾ ਜਿਹੜਾ ਮੰਤਵ ਹੈ ਉਹ ਤਾਂ ਪੂਰਾ ਨਹੀਂ ਹੋਣਾ ਗਾ। ਵੀ ਸਪਾਊਸ ਵਾਲਾ ਕੰਮ ਤਾਂ ਜਿਹੜਾ ਖਤਮ ਹੋ ਗਿਆ, ਜਿਹੜਾ ਵਿਆਹ ਦੇ ਜ਼ਰੀਏ ਵਿਆਹ ਕਰਾ ਕੇ ਸਟੂਡੈਂਟ ਬਾਹਰ ਆਉਂਦੇ ਸੀ ਉਹ ਕੰਮ ਖਤਮ ਹੋ ਗਿਆ। ਅਤੇ ਹੁਣ ਸਿਰਫ ਸਟੂਡੈਂਟ ਜਾਣਗੇ, ਜੇ ਉਹ ਜਾਂਦੇ ਆ ਤਾਂ ਉਹ ਆਪਦੀ ਸਟੱਡੀ ਕੰਪਲੀਟ ਕਰਕੇ ਵਾਪਸ ਆਉਣਗੇ। ਬਾਕੀ ਉਹ ਸਰਕਾਰੀ ਕਾਲਜ 'ਚ ਪੜ੍ਹਦੇ ਆ ਤਾਂ ਉਹਨਾਂ ਨੂੰ ਅੱਗੇ ਕੁਛ ਨਾ ਕੁਛ ਉਹਨਾਂ ਨੂੰ ਵਰਕ ਪਰਮਿਟ ਵਗੈਰਾ ਮਿਲੂਗਾ। ਜੇ ਪ੍ਰਾਈਵੇਟ ਕਾਲਜ 'ਚ ਐਡਮਿਸ਼ਨ ਲੈਂਦੇ ਆ ਤਾਂ ਉਹਨਾਂ ਨੂੰ ਕੋਈ ਵਰਕ ਪਰਮਿਟ ਵੀ ਨਹੀਂ ਮਿਲਣਾ, ਉਹਨਾਂ ਨੂੰ ਵਾਪਸ ਆਉਣਾ ਪੈਣਾ। ਹੁਣ ਜਿਹੜੇ ਵਿਦਿਆਰਥੀ ਵਿਆਹ ਕਰਾ ਕੇ ਗਏ ਆ ਆਲਰੇਡੀ, ਜਿਨ੍ਹਾਂ ਨੂੰ ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਹੋਏ ਆ, ਉਹਨਾਂ ਦਾ ਵੀ ਕੰਮ ਲਟਕ ਗਿਆ। ਹੁਣ ਉਹਨਾਂ ਦੇ ਜਿਹੜੇ ਸਪਾਊਸ ਨੂੰ ਵੀ ਓਪਨ ਸਪਾਊਸ ਵਰਕ ਪਰਮਿਟ ਨਹੀਂ ਮਿਲੂਗਾ। ਭਾਵ ਕੀ ਆ, ਉਹਨਾਂ ਨੂੰ ਸਟੱਡੀ ਕੰਪਲੀਟ ਕਰਕੇ ਵਾਪਸ ਆਉਣਾ ਪਊਗਾ ਜਾਂ ਉਹਨਾਂ ਨੂੰ ਜਿੰਨਾ ਚਿਰ ਉਹ ਪੀ ਆਰ ਨਹੀਂ ਹੁੰਦੇਗੇ, ਓਨਾ ਚਿਰ ਉਹਨਾਂ ਦੇ ਸਪਾਊਸ ਨੂੰ ਵੇਟ ਕਰਨੀ ਪਊਗੀ। ਅਤੇ ਇਹ ਜਿਹੜੇ ਤਿੰਨ ਵੱਡੇ ਮੇਜਰ ਬਦਲਾਅ ਜਿਹੜੇ ਹੈਗੇ ਆ ਕਨੇਡਾ ਗੌਰਮੈਂਟ ਨੇ ਕੀਤੇ ਆ, ਕਿਉਂਕਿ ਇਹ ਸਮੇਂ ਦੀ ਲੋੜ ਬਣ ਗਈ ਸੀ। ਜਿਸ ਹਿਸਾਬ ਨਾਲ ਸਟੂਡੈਂਟ ਵੱਡੀ ਗਿਣਤੀ ਦੇ ਵਿੱਚ ਜਾ ਰਿਹਾ ਸੀਗਾ, ਉਹਦੇ 'ਤੇ ਲਗਾਮ ਲਗਾਉਣ ਵਾਸਤੇ ਜਿਹੜਾ ਸਟੱਡੀ ਜਿਹੜਾ ਹੈਗਾ ਸਟੱਡੀ ਕੈਪ ਆ, ਇਹ ਦੋ ਸਾਲਾਂ ਵਾਸਤੇ ਕਨੇਡਾ ਗੌਰਮੈਂਟ ਨੇ ਲਾਇਆ। ਦੋ ਸਾਲ ਵਾਸਤੇ ਇਹ ਜਿਹੜੇ ਕਾਨੂੰਨ ਲਾਗੂ ਰਹਿਣਗੇ। ਦੋਵਾਂ ਸਾਲਾਂ ਬਾਅਦ ਕੀ ਸਿਚੁਏਸ਼ਨ ਆਉਂਦੀ ਆ, ਕੀ ਕਹਾਣੀ ਵਰਤਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਬਾਕੀ ਵੱਡਾ ਬਦਲਾਅ ਇਹ ਕਰਤਾ, ਅੱਗੇ ਕੀ ਹੁੰਦਾ ਸੀ, ਸਟੂਡੈਂਟ ਆਪਦੀ ਮਰਜ਼ੀ ਨਾਲ ਜਾਂਦਾ ਸੀ, ਮੈਂ ਫਲਾਨੇ ਸਟੇਟ ਦੇ ਵਿੱਚ ਜਾਣਾ। ਹੁਣ ਉਹਨਾਂ ਨੇ ਸਟੇਟਾਂ ਦਾ ਵੀ ਕੋਟਾ ਨਿਰਧਾਰਤ ਕਰਤਾ। ਐ ਨਹੀਂ ਵੀ ਤੁਸੀਂ ਕਿਊਬਿਕ 'ਚ ਜਾਣਾ ਜਾਂ ਬੀ ਸੀ 'ਚ ਜਾਣਾ ਜਾਂ ਓਂਟਾਰੀਓ 'ਚ ਜਾਣਾ, ਜੇ ਉਸ ਸਟੇਟ ਦਾ ਕੋਟਾ ਪਹਿਲਾਂ ਫੁੱਲ ਹੋ ਚੁੱਕਿਆ ਤਾਂ ਤੁਹਾਨੂੰ ਉਸ ਸਟੇਟ ਦੇ ਵਿੱਚ ਐਡਮਿਸ਼ਨ ਨਹੀਂ ਮਿਲੂਗੀ। ਇਸ ਕਰਕੇ ਇਹ ਜਿਹੜੇ ਬਦਲਾਅ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡੀਅਨ ਇਮੀਗ੍ਰੇਸ਼ਨ ਨੇ ਕੀਤੇ ਆ, ਬਹੁਤ ਵੱਡੇ ਬਦਲਾਅ, ਜਿਨ੍ਹਾਂ ਦਾ ਸਿੱਧੇ ਤੌਰ 'ਤੇ ਅਸਰ ਆ ਜਿਹੜਾ ਉਹ ਪੰਜਾਬ ਦੇ ਸਟੂਡੈਂਟ 'ਤੇ ਪਊਗਾ। ਮੈਂ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਜਾਂ ਵਿਦਵਾਨਾਂ ਨੇ ਕਿਹਾ ਕਿ ਜਿਹੜੇ ਪਲੱਸ ਟੂ ਵਾਲੇ ਜਵਾਕ ਹੈ, ਉਹਨਾਂ ਨੂੰ ਚਾਹੀਦਾ ਕਿ ਉਹ ਇੱਥੇ ਟਰਾਈ ਕਰਨ ਆਪਦਾ, ਇੱਥੇ ਗ੍ਰੈਜੂਏਟ ਕਮ ਸੇ ਕਮ ਕਰਨ, ਫਿਰ ਡਿਸਾਈਡ ਕਰਨ ਵੀ ਅੱਗੇ ਉਹਨਾਂ ਨੇ ਨੌਕਰੀ ਲਈ ਅਪਲਾਈ ਕਰਨਾ ਜਾਂ ਫੋਰਨ ਪੜ੍ਹਨ ਜਾਣਾ ਜਾਂ ਕੋਈ ਨੌ ਪ੍ਰਾਈਵੇਟ ਕੰਮ ਕਰਨਾ, ਕਿਉਂਕਿ ਜਿਹੜਾ ਬ੍ਰੇਨ ਡਰੇਨ ਆ ਬਹੁਤ ਵੱਡੇ ਲੈਵਲ 'ਤੇ ਹੋ ਗਿਆ ਸੀ ਸਟੂਡੈਂਟ ਦਾ। ਅਤੇ ਸਿਰਫ ਉਹਨਾਂ ਨੂੰ ਇਕੱਲੀ ਇਹੀ ਸਮਝ 'ਚ ਸੀਗੀ ਗੱਲ ਵੀ ਅਸੀਂ ਪਲੱਸ ਟੂ ਕਰਨਾ ਅਤੇ ਬਾਹਰ ਜਾਣਾ। ਘਰਾਂ ਦੇ ਘਰ, ਪਿੰਡਾਂ ਦੇ ਪਿੰਡ, ਮੁਹੱਲਿਆਂ ਦੇ ਮੁਹੱਲੇ ਖਾਲੀ ਹੋ ਚੁੱਕੇ ਸੀਗੇ। ਤਾਂ ਇਹ ਜਿਹੜਾ ਹੈਗਾ ਇਹਦਾ ਫਾਇਦਾ ਮੈਂ ਸਮਝਦਾ ਤਾਂ ਪੰਜਾਬ ਨੂੰ ਵੀ ਹੋਊਗਾ ਕਿ ਜਿਹੜੇ ਪੰਜਾਬ ਦੇ ਸਟੂਡੈਂਟ ਆ ਹੁਣ ਪੰਜਾਬ 'ਚ ਰਹਿ ਕੇ ਪੜ੍ਹਨਗੇ। ਜਿਹੜੇ ਕਾਲਜ ਇੰਸਟੀਚਿਊਟ ਪੰਜਾਬ 'ਚ ਬੰਦ ਹੋ ਚੁੱਕੇ ਸੀਗੇ, ਉਹਨਾਂ 'ਚ ਦੁਬਾਰਾ I think ਰੌਣਕ ਦੇਖਣ ਨੂੰ ਮਿਲੂਗੀ। ਅਤੇ ਮੈਂ ਤਾਂ ਕਹਿੰਦਾ ਵੀ ਜਿਹੜਾ ਹੈਗਾ ਕਨੇਡਾ ਗੌਰਮੈਂਟ ਨੇ ਜਿਹੜਾ ਵੀ ਕੀਤਾ, ਇਹ ਇਹ ਸਮੇਂ ਦੀ ਲੋੜ ਸੀ, ਕਰਨਾ ਚਾਹੀਦਾ ਸੀਗਾ ਅਤੇ ਪਤਾ ਹੀ ਸੀਗਾ ਆਪਾਂ ਨੂੰ ਇਹ ਹੋਣਾ। ਅਤੇ ਬਾਕੀ ਆਉਣ ਵਾਲਾ ਸਮਾਂ ਹੀ ਦੱਸੂਗਾ ਹੁਣ ਵੀ ਜਿਹੜਾ ਕੀ ਹੋਊਗਾ। ਅਤੇ ਇਹ ਸੀਗੀ ਸਾਰੀ ਗੱਲਬਾਤ ਜਿਹੜੇ ਨਵੇਂ ਲਾਅ ਦੇ ਮੁਤਾਬਕ। ਅਤੇ ਬਾਕੀ ਜੇ ਸਾਡੇ ਚੈਨਲ ਦਾ ਤੁਹਾਨੂੰ ਕਹਿ ਲਓ ਵੀ ਜਿਹੜਾ ਹੈਗਾ ਕਦਮ ਹੈ ਜਾਂ ਜਿਹੜਾ ਸਾਡਾ ਐਫਰਟ ਆ ਚੰਗਾ ਲੱਗਦਾ ਤਾਂ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸਬਸਕ੍ਰਿਪਸ਼ਨ ਜਿਹੜੀ ਹੈਗੀ ਆ ਸਾਡੇ ਵਾਸਤੇ ਬਹੁਤ ਹੌਸਲੇ ਵਾਲੀ ਗੱਲ ਹੋ ਜਾਂਦੀ ਆ। ਅਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਨਵਾਂ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਕਨੇਡਾ ਨੂੰ ਲੈ ਕੇ ਜਾਂ ਕਿਸੇ ਹੋਰ ਕੰਟਰੀ ਨੂੰ ਲੈ ਕੇ ਤੁਹਾਡੇ ਵਾਸਤੇ ਨਵਾਂ ਜ਼ਰੂਰ ਹਾਜ਼ਰ ਹੋਵਾਂਗੇ ਲੈ ਕੇ ਕੁਛ। ਅਤੇ ਦੇਖਦੇ ਰਹੋ Gavy Chauhan Vlogs। ਸਤਿ ਸ਼੍ਰੀ ਅਕਾਲ।
It's unacceptable that some private institutions have taken advantage of international students by operating under-resourced campuses, lacking supports for students, and charging high tuition fees.
All the while significantly increasing their intake of international students. Today, I am announcing three principal measures. One, a temporary two-year cap on new international student permits. It is the latest in a series of measures to improve program integrity and set international students up for the success in order to maintain uh, a sustainable level of temporary residence in Canada as well. To ensure that there is no further growth in the number of international students in Canada for twenty twenty-four, we are setting a national application intake cap for a period of two years. For twenty twenty-four, the cap is expected to result in approximately three hundred sixty-four thousand approved study permits, a decrease of thirty-five percent from twenty twenty-three. Effective immediately, applicants must provide a provincial attestation with their study permit application. At the same time, the cap will not apply to students in graduate levels of studies, including master's and doctoral students. Those are the people we're looking for. Study permit applications at the elementary and secondary school levels will also be exempt.